ਸਿਨੈਰੀਓ ਰਚ ਰਹੀ ਹੈ, ਇਹ ਬਣਾ ਰਹੀ ਹੈ ਵੀ ਕਿਸਾਨ ਟਰੈਕਟਰ ਟਰਾਲੀ ਲੈ ਕੇ ਹੀ ਅੰਦਰ ਆਉਣਾ ਚਾਹੁੰਦਾ ਹੈ। ਅਸੀਂ ਜਿਹੜਾ ਪੈਦਲ ਉਹਨੂੰ ਤਾਂ ਅਲਾਉ ਕਰਦੇ ਹਾਂ। ਸੋ ਇਹਦੇ ਨਾਲ ਸਾਬਤ ਹੋ ਜਾਏਗਾ ਕਿ ਸਰਕਾਰ ਪੈਦਲ ਵਾਲਿਆਂ ਨੂੰ, ਬੱਸ ਵਾਲਿਆਂ ਨੂੰ ਆਉਣ ਦਿੰਦੀ ਕਿ ਨਹੀਂ। ਦੂਸਰੀ ਗੱਲ, ਜੇਕਰ ਆਉਣ ਦਿੰਦੀ ਹੈ ਸਰਕਾਰ ਤੇ ਸਾਡਾ ਇੱਕ ਅੰਦੋਲਨ ਜਿਹੜਾ ਉਹ ਜੰਤਰ ਮੰਤਰ ਤੇ ਵੀ ਸ਼ੁਰੂ ਹੋ ਜਾਏਗਾ। ਵੀ ਜੇਕਰ ਉੱਥੇ ਮੋਰਚਾ ਕੋਈ ਸ਼ੁਰੂ ਹੁੰਦਾ ਹੈ, ਅਸੀਂ ਫਿਰ ਸਰਕਾਰ ਮੂਹਰੇ ਗੱਲ ਰੱਖਾਂਗੇ ਵੀ ਜਿਹੜੇ ਸਾਡੇ ਸਾਥੀ ਉੱਥੇ ਜੇ ਪੀਸਫੁਲੀ ਬੈਠੇ ਨੇ ਤਾਂ ਫਿਰ ਅਸੀਂ ਵੀ ਪੀਸਫੁਲੀ ਬੈਠਾਂਗੇ, ਹੁਣ ਸਾਨੂੰ ਟਰੈਕਟਰ ਟਰਾਲੀਆਂ ਲੈ ਕੇ ਜਾਣ ਦੇਵੋ।
ਲਓ ਜੀ, ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨੀ ਅੰਦੋਲਨ ਦੋ ਚੱਲ ਰਿਹਾ ਆ ਤੇ ਇੱਕ ਵੱਡੀ ਕਾਲ ਜਿਹੜੀ ਹੈਗੀ ਆ ਜਥੇਬੰਦੀਆਂ ਵੱਲੋਂ ਦਿੱਤੀ ਗਈ ਆ। ਸਭ ਤੋਂ ਪਹਿਲਾਂ ਤਾਂ ਅ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਰਾਏ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਜੀ, ਤੁਹਾਡਾ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਹਿਬ, ਕਾਲ ਦਿੱਤੀ ਆ ਛੇ ਮਾਰਚ ਦਾ, ਐਕਚੁਅਲੀ ਪਲਾਨ ਹੈ ਕੀ ਹੈ ਛੇ ਮਾਰਚ ਦਾ? ਇੱਥੋਂ ਜਿਹੜੇ ਲੋਕ ਬੈਠੇ ਨੇ, ਅੰਦੋਲਨਕਾਰੀ ਨੇ, ਕਿਸਾਨ ਨੇ, ਧਰਨੇ ਵਿੱਚ ਬੈਠੇ ਨੇ, ਇਹ ਵੀ ਜਾਣਗੇ ਦਿੱਲੀ? ਜੇ ਜਾਣਗੇ ਕਿਵੇਂ ਜਾਣਗੇ? ਕਿਉਂ, ਕੀ ਹੈ ਕੀ ਇਹ ਪੂਰਾ?
ਨਹੀਂ, ਸਾਡਾ ਇਹ ਬੜੀ ਇਹਨੂੰ ਕਹਿ ਦਿਓ ਕਿ ਸਰਕਾਰ ਜੇ ਕੂਟਨੀਤੀ ਅਪਣਾ ਸਕਦੀ, ਅਸੀਂ ਕਿਉਂ ਨਹੀਂ। ਸਾਡੀ ਇਹ ਪਾਲਿਸੀ ਹੈ ਵੀ ਸਰਕਾਰ ਇਹ ਸਿਨੈਰੀਓ ਰਚ ਰਹੀ ਹੈ, ਇਹ ਬਣਾ ਰਹੀ ਹੈ ਵੀ ਕਿਸਾਨ ਟਰੈਕਟਰ ਟਰਾਲੀ ਲੈ ਕੇ ਹੀ ਅੰਦਰ ਆਉਣਾ ਚਾਹੁੰਦਾ ਹੈ। ਅਸੀਂ ਜਿਹੜਾ ਪੈਦਲ ਉਹਨੂੰ ਤਾਂ ਅਲਾਉ ਕਰਦੇ ਹਾਂ, ਉਹਨੂੰ ਤਾਂ ਅਸੀਂ ਕਹਿੰਦੇ ਹਾਂ ਵੀ ਆਓ ਸਾਡੇ ਕੋਲ। ਸੋ ਇਹਦੇ ਨਾਲ ਸਾਬਤ ਹੋ ਜਾਏਗਾ ਕਿ ਸਰਕਾਰ ਪੈਦਲ ਵਾਲਿਆਂ ਨੂੰ, ਬੱਸ ਵਾਲਿਆਂ ਨੂੰ ਆਉਣ ਦਿੰਦੀ ਕਿ ਨਹੀਂ, ਔਰ ਇੱਕ ਇਹ ਕਲੀਅਰ ਹੋ ਜਾਏਗਾ। ਦੂਸਰੀ ਗੱਲ, ਜੇਕਰ ਆਉਣ ਦਿੰਦੀ ਹੈ ਸਰਕਾਰ ਤੇ ਸਾਡਾ ਇੱਕ ਅੰਦੋਲਨ ਜਿਹੜਾ ਉਹ ਜੰਤਰ ਮੰਤਰ ਤੇ ਵੀ ਸ਼ੁਰੂ ਹੋ ਜਾਏਗਾ, ਇੱਕ ਮੋਰਚਾ ਉੱਥੇ ਵੀ ਸ਼ੁਰੂ ਹੋ ਜਾਏਗਾ। ਫਿਰ ਇਹਦੇ ਨਾਲ ਹੀ ਇੱਕ ਹੋਰ ਗੱਲ ਹੈ ਵੀ ਜੇਕਰ ਉੱਥੇ ਮੋਰਚਾ ਕੋਈ ਸ਼ੁਰੂ ਹੁੰਦਾ ਹੈ ਤੇ ਅਸੀਂ ਫਿਰ ਸਰਕਾਰ ਮੂਹਰੇ ਗੱਲ ਰੱਖਾਂਗੇ ਵੀ ਜਿਹੜੇ ਸਾਡੇ ਸਾਥੀ ਉੱਥੇ ਜੇ ਪੀਸਫੁਲੀ ਬੈਠੇ ਨੇ ਤਾਂ ਫਿਰ ਅਸੀਂ ਵੀ ਪੀਸਫੁਲੀ ਬੈਠਾਂਗੇ, ਹੁਣ ਸਾਨੂੰ ਟਰੈਕਟਰ ਟਰਾਲੀਆਂ ਲੈ ਕੇ ਜਾਣ ਦੇਵੋ।
ਮਤਲਬ ਰਿਐਲਿਟੀ ਚੈੱਕ ਕਰੋ ਕਰ ਰਹੇ ਹੋ ਤੁਸੀਂ?
ਬਿਲਕੁਲ, ਇਹ ਰਿਐਲਿਟੀ ਚੈੱਕ ਵੀ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਪਹਿਲਾਂ ਸਾਡਾ ਮੋਰਚੇ ਲੱਗੇ ਹੋਇਆ, ਇੱਕ ਮੋਰਚਾ ਸਾਡਾ ਜੰਤਰ ਮੰਤਰ ਤੇ ਵੀ ਚੱਲੇਗਾ, ਔਰ ਸੈਕੰਡ ਉਹ ਮੋਰਚਾ ਚੱਲਣ ਤੋਂ ਬਾਅਦ ਸਰਕਾਰ ਨੂੰ ਅਸੀਂ ਕਵਾਂਗੇ ਵੀ ਉਸ ਮੋਰਚੇ ਨੂੰ ਸਥਿਰ ਰੱਖਣ ਲਈ ਉੱਥੇ ਜਿਹੜੀਆਂ ਵਸਤਾਂ ਦੀ ਲੋੜ ਹੈ, ਸੌਣ ਲਈ, ਖਾਣ ਪੀਣ ਲਈ, ਉਹ ਸਮਾਨ ਸਾਡੇ ਟਰੈਕਟਰ ਟਰਾਲੀਆਂ ਸਹਿਤ ਜਾਣਗੇ। ਹੁਣ ਸਾਨੂੰ ਬਾਰਡਰ ਖੋਲ ਦਿਓ, ਸਾਨੂੰ ਜਾਣ ਦਿਓ।
ਬਿਲਕੁਲ ਜੀ, ਕੀ ਵੱਡੇ ਆਗੂ ਪਹੁੰਚਣਗੇ ਜੰਤਰ ਮੰਤਰ ਲੋਕਾਂ ਦੇ ਨਾਲ, ਔਰ ਚਾਹੇ ਟ੍ਰੇਨ ਜਾਂ ਬੱਸ ਦੇ ਵਿੱਚ?
ਦੇਖੋ, ਹਜੇ ਜਿਹੜੀਆਂ ਸਟੇਟਾਂ ਤੋਂ ਆ ਰਹੇ ਨੇ ਉਹ ਵੀ ਵੱਡੇ ਆਗੂ ਨੇ, ਉਹ ਆਪਣੀ ਆਪਣੀ ਸਟੇਟ ਦਾ ਮੇਨ ਆਗੂ ਹੀ ਉਹਨਾਂ ਦਾ ਆ ਰਿਹਾ ਨਾਲ। ਹੱਲੇ ਉਹ ਪਹੁੰਚਣਗੇ, ਫਿਰ ਉਸ ਤੋਂ ਬਾਅਦ ਜਦੋਂ ਸਰਕਾਰ ਸਾਨੂੰ ਅਲਾਉ ਕਰੇਗੀ ਵੀ ਭਾਈ ਤੁਸੀਂ ਜਾਓ, ਅਸੀਂ ਬਾਰਡਰ ਖੋਲ ਦਿੰਦੇ ਆ, ਫਿਰ ਅਸੀਂ ਇੱਥੋਂ ਚਾਲੇ ਪਾਵਾਂਗੇ। ਅਸੀਂ ਆਪਣੀਆਂ ਜਿਹੜੇ ਪੰਜਾਬ ਦੇ, ਹਰਿਆਣੇ ਦੇ ਜਿੰਨੇ ਕਿਸਾਨ ਇੱਥੇ ਆਏ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਬਾਰਡਰ ਵੱਲ ਫਿਰ ਇੱਥੋਂ ਵੀ ਮੇਨ ਆਗੂ ਜਾਣਗੇ।
ਟਰੈਕਟਰ ਟਰਾਲੀ ਤੋਂ ਹੀ ਕਿਉਂ ਤਕਲੀਫ? ਹਾਲਾਂਕਿ ਟਰੈਕਟਰ ਟਰਾਲੀ ਨੂੰ ਕਿਸਾਨ ਦਾ ਗੱਡਾ ਕਿਹਾ ਗਿਆ ਜਾਂ ਵੱਖੋ-ਵੱਖ ਹਰ ਜ਼ਰੂਰਤ ਦੇ ਵਿੱਚ ਟਰੈਕਟਰ ਟਰਾਲੀ ਦੀ ਇਸਤੇਮਾਲ ਹੁੰਦਾ, ਭਾਵੇਂ ਫੈਮਿਲੀ ਪ੍ਰੋਗਰਾਮ ਹੋ ਜਾਂ ਦੁੱਖ ਦੇ ਵਿੱਚ ਆ। ਕੀ ਲੱਗਦਾ, ਕੀ ਦੁੱਖ ਟਰਾਲੀ ਟਰੈਕਟਰ ਤੋਂ ਜਾਂ ਫਿਰ ਕਿਸਾਨਾਂ ਤੋਂ ਜਾਣ ਤੋਂ ਹੀ ਆ?
ਸੋ ਇਹ ਹਮੇਸ਼ਾ ਹੀ ਸ਼ੁਰੂ ਤੋਂ ਜਿੰਨੀਆਂ ਵੀ ਜੰਗਾਂ ਲੜੀਆਂ ਨੇ, ਉਹਦੇ ਵਿੱਚ ਆਪਣਾ ਤਾਮਜਾਮ ਸਾਰੇ ਲੈ ਕੇ ਚੱਲਦੇ ਆ। ਸਾਡੀ ਇਹ ਪੀਸਫੁਲੀ ਜੰਗ ਹੈ ਔਰ ਇਹ ਕਾਰਪੋਰੇਟ ਦੇ ਅਗੇਂਸਟ ਜੰਗ ਹੈ ਔਰ ਸਾਡੇ ਹੱਕਾਂ ਨੂੰ ਲੈਣ ਦੀ ਜੰਗ ਹੈ, ਹੋਰ ਕੋਈ ਲੜਾਈ ਨਹੀਂ ਸਾਡੀ। ਸੋ ਅਸੀਂ ਆਪਣਾ ਵੀ ਤਾਮਜਾਮ ਨਾਲ ਹੀ ਲੈ ਕੇ ਜਾਵਾਂਗੇ, ਜਿੱਥੇ ਸਾਡਾ ਕੈਂਪ ਲੱਗੂ ਉੱਥੇ ਨਾਲ ਹੀ ਸਾਡਾ ਸਾਰਾ ਸਮਾਨ ਜਾਏਗਾ। ਸੋ ਇਹ ਸਰਕਾਰ ਨੂੰ ਇਹ ਤੇ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ, ਕਿਉਂਕਿ ਆਲਰੇਡੀ ਸਰਕਾਰ ਵੀ ਤੇ ਅਸੀਂ ਵੀ ਦੋਵੇਂ ਹੀ ਇਹਦੇ ਵਿੱਚੋਂ ਤਜਰਬਾ ਕਰ ਚੁੱਕੇ ਹਾਂ ਕਿ ਪਹਿਲਾਂ ਸਾਡਾ ਦੋ ਹਜ਼ਾਰ ਵੀਹ ਤੋਂ ਇੱਕੀ ਤੱਕ ਜਿਹੜਾ ਪੀਸਫੁਲੀ ਅੰਦੋਲਨ ਚੱਲਿਆ, ਉਹਦੇ ਵਿੱਚ ਟਰੈਕਟਰ ਟਰਾਲੀਆਂ ਸਾਰੇ ਗਏ ਸਨ, ਤੇ ਫਿਰ ਕਿਹੜੇ ਟਰੈਕਟਰ ਟਰਾਲੀ ਨੇ ਇਹਨਾਂ ਦੇ ਜਾ ਕੇ ਚਪੇੜ ਮਾਰਤੀ ਹੈ? ਉਹ ਤੇ ਕੇਵਲ ਇਹ ਸਾਨੂੰ ਕਮਜ਼ੋਰ ਕਰਨ ਲਈ ਰੋਕਿਆ ਜਾ ਰਿਹਾ। ਸੋ ਮੈਂ ਬੇਨਤੀ ਕਰਦਾ ਕਿ ਭਾਈ ਇਹ ਸਾਡਾ ਤਾਂ ਸਭ ਕੁਝ ਹੈ। ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਪਹਿਲਾਂ ਉਹਨੂੰ ਮੱਥਾ ਟੇਕਦੇ ਹਾਂ ਵੀ ਸਾਨੂੰ ਇਹ ਰੋਜੀ ਦਿੰਦਾ, ਫਿਰ ਉਹਨੂੰ ਥਾਪੜਾ ਦਿੰਦੇ ਹਾਂ ਵੀ ਵਾਹ ਸ਼ੇਰਾ ਚੱਲ ਹੋਰ ਤਕੜਾ। ਉਹ ਸਾਡਾ ਪੁੱਤਰ ਵੀ ਹੈ, ਸਾਡਾ ਸਾਨੂੰ ਰੋਟੀ ਰੋਜੀ ਕਰਤਾ ਵੀ ਉਹ ਹੈ ਤੇ ਸਾਡਾ ਧੀਆਂ ਪੁੱਤਰ ਵੀ ਉਹ ਹੈ, ਤੇ ਅਸੀਂ ਉਹਨੂੰ ਛੱਡ ਕੇ ਕਿਵੇਂ ਜਾ ਸਕਦੇ ਹਾਂ?
ਬਿਲਕੁਲ ਜੀ, ਵੱਡੀ ਗੱਲ ਸਾਹਮਣੇ ਕੱਲ ਆਈ ਹੈ ਸਾਹਿਬ ਕਿ ਰਾਸਤੇ ਖੋਲ ਦਿੱਤੇ ਨੇ, ਹਾਈਵੇ ਜਿਹੜੇ ਬੰਦ ਸੀ ਨਾ ਸਰਕਾਰ ਨੇ ਸਾਫ਼ ਕਰ ਦਿੱਤੇ ਆ, ਕਲੀਅਰ ਕਰ ਦਿੱਤੇ ਆ। ਕੀ ਆਉਣ ਵਾਲੇ ਦਿਨਾਂ 'ਚ ਫਾਇਦਾ ਹੋਏਗਾ?
ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਕਰ ਦਿਓ, ਆ ਵੀ ਕਿਉਂ ਰੋਕਿਆ ਹੋਇਆ? ਜਦੋਂ ਇਹ ਸਾਰੇ ਹੀ ਖੋਲ ਦੇਣਗੇ, ਅਸੀਂ ਜਾ ਕੇ ਬਹਿ ਜਾਂਗੇ ਆਪਣੀਆਂ ਮੰਗਾਂ ਲਈ, ਫਿਰ ਸਰਕਾਰ ਸਾਡੇ ਨਾਲ ਗੱਲ ਕਰੇ, ਉਹ ਉਹਦੀ ਇੱਛਾ ਹੈ। ਪਰ ਅਸੀਂ ਦਿੱਲੀ ਜਾਣਾ ਚਾਹੁੰਦੇ ਆਪਣੀ ਰਾਜਧਾਨੀ 'ਚ, ਤੇ ਫਿਰ ਆ ਵੀ ਕਿਉਂ ਬੰਦ ਕੀਤਾ ਹੈ? ਅਸੀਂ ਤਾਂ ਕਹਿੰਦੇ ਇਹ ਵੀ ਖੋਲਿਆ ਜਾਵੇ। ਜਿਹੜਾ ਸੁਨੀਲ ਜਾਖੜ ਜੀ ਕਹਿ ਰਹੇ ਨੇ ਕਿ ਇਹ ਅੰਦੋਲਨ ਜਿਹੜਾ ਪੰਜਾਬ ਦੇ ਮੋਢਿਆਂ ਤੇ ਪੂਰਾ ਦੇਸ਼ ਕਿਉਂ ਲੜ ਰਿਹਾ ਹੈ, ਇਹ ਜੀ ਇੱਥੇ ਦੇ ਬੱਚਿਆਂ ਨੂੰ ਗੁੰਮਰਾਹ ਕੀਤਾ ਹੋਇਆ ਹੈ, ਗੁੰਮਰਾਹ ਕੀਤਾ ਜਾ ਰਿਹਾ ਹੈ। ਸੋ ਇਦਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਭਈ ਇਹ ਸੁਨੀਲ ਜਾਖੜ ਜੀ ਨੂੰ ਸ਼ੋਭਾ ਨਹੀਂ ਦਿੰਦੀਆਂ। ਮੈਂ ਕਹਾਂਗਾ ਜੇ ਉਹਨਾਂ ਨੂੰ ਪੰਜਾਬ ਦਾ ਐਡਾ ਹਿੱਤ ਹੈ, ਉਹ ਕੇਂਦਰ ਨੂੰ ਕਿਉਂ ਨਹੀਂ ਪੁੱਛਦੇ ਵੀ ਜਿੱਦਣ ਪੀਸਫੁਲੀ ਅਸੀਂ ਸੜਕਾਂ ਤੇ ਜਾਣਾ ਸੀ, ਉਹਨੀ ਸੱਤਰ ਹਜ਼ਾਰ ਫੌਜ ਦੇ ਕਰਮੀ ਕਿਉਂ ਲਾਏ? ਉਹ ਪੁੱਛਣ ਵੀ ਆਪਣੀ ਰਾਜਧਾਨੀ ਨੂੰ ਜਾਣਾ ਸੀ, ਆ ਥਾਂ ਥਾਂ ਤੇ ਸੜਕਾਂ 'ਚ ਕੰਧਾਂ ਕਿਉਂ ਕੱਢੀਆਂ ਜਿਹੜੀਆਂ ਬਾਹਰਲਿਆਂ ਦੇਸ਼ਾਂ ਨਾਲ ਵੀ ਨਹੀਂ ਕੱਢੀਆਂ, ਉੱਥੇ ਵੀ ਕੇਵਲ ਕੱਲੀਆਂ ਤਾਰਾਂ ਲਾਈਆਂ ਗਈਆਂ ਨੇ।
ਆਖਰੀ ਸਵਾਲ ਹੈ, ਉਹ ਕਹਿੰਦੇ ਕਿਸਾਨ ਇਹ ਵੀ ਦੱਸ ਦੇਣ ਕਿ ਕਿਹੜੀ ਫਸਲ ਬੀਜਣੀ ਹੈ, ਫਿਰ ਅਸੀਂ ਐਮਐਸਪੀ ਦੀ।
ਹੁਣ ਪੰਜਾਬ ਦਾ ਜਾਂ ਪੂਰੇ ਭਾਰਤ ਦਾ ਕਿਸਾਨ ਇਹਨਾਂ ਨੂੰ ਪੁੱਛ ਕੇ ਫਸਲ ਬੀਜੇਗਾ? ਫਿਰ ਮੈਂ ਕਿਹੜੀ ਬੀਜਣੀ ਹੈ? ਮੈਨੂੰ ਇਹ ਦੱਸਣ, ਉੱਨੀ ਸੌ ਛਿਆਹਠ ਤੋਂ ਲੈ ਕੇ ਜਦੋਂ ਭੁੱਖਮਰੀ ਦੇ ਹਾਲਾਤ ਬਣ ਗਏ ਸੀ, ਉਦੋਂ ਇਹ ਕਿਹਾ ਗਿਆ ਵੀ ਤੁਸੀਂ ਅਨਾਜ ਪੈਦਾ ਕਰੋ, ਅਸੀਂ ਇਹਨੂੰ ਖਰੀਦਾਂਗੇ, ਤੇ ਐਮਐਸਪੀ ਤਾਂ ਹੀ ਚੱਲੀ ਨਾ, ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਸੀ। ਤਾਂ ਇਹ ਕੇਵਲ ਤੇ ਕੇਵਲ ਉਹ ਤੋਂ ਵੀ ਸਰਕਾਰਾਂ ਪਿੱਛੇ ਹਟਦੀਆਂ ਨੇ, ਉਹ ਹਰ ਸਾਲ ਕੋਸ਼ਿਸ਼ ਤਾਂ ਕਰਦੀਆਂ ਨੇ ਪਰ ਉਹ ਤੇ ਖਰੀਦੀ ਨਹੀਂ ਜਾਂਦੀ। ਸੋ ਫਿਰ ਇਹ ਮੈਂ ਸਮਝਦਾ ਇਹ ਸਰਕਾਰਾਂ ਦੀ ਦੋਗਲੀ ਨੀਤੀ ਹੈ। ਇਹ ਸਰਕਾਰਾਂ ਨੂੰ ਚਾਹੀਦਾ ਇਹ ਹੈ ਵੀ ਕੇਵਲ ਕਿਸਾਨ ਕੁਝ ਨਹੀਂ ਮੰਗ ਰਿਹਾ, ਅਹ, ਮਿ- ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਕੀ ਆ? ਉਹ ਘੱਟੋ ਘੱਟ ਸਮਰਥਨ ਮੁੱਲ। ਅਸੀਂ ਵੱਧ ਤੋਂ ਵੱਧ ਤਾਂ ਨਹੀਂ ਮੰਗਦੇ, ਘੱਟੋ ਘੱਟ ਸਮਰਥਨ ਮੁੱਲ ਉਹ ਤੇ ਜਿਹੜਾ ਇਹ ਰੇਟ ਤੈਅ ਕਰਦੇ ਆ, ਉਹ ਤੇ ਤਾਂ ਖਰੀਦ ਦੀ ਗਰੰਟੀ ਦੇਣ। ਸਾਡੀ ਮੰਗ ਤਾਂ ਇਹ ਹੈ। ਸੋ ਇਹ ਬਿਲਕੁਲ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਜੇਕਰ ਪੂਰੇ ਦੇਸ਼ ਚੋਂ ਐਮਐਸਪੀ ਤੇ ਖਰੀਦਿਆ ਤੇ ਫਿਰ ਜੀ ਇੰਨਾ ਪੈਸਾ ਹੈ ਨਹੀਂ ਭਾਰਤ ਸਰਕਾਰ ਕੋ। ਕੇਵਲ ਭਰਮ ਬਣਾਇਆ ਜਾ ਰਿਹਾ। ਮੈਂ ਪਹਿਲਾਂ ਇੱਕ ਦਿਨ ਦੱਸਿਆ ਸੀ ਵੀ ਇਹਨਾਂ ਦੀ ਇੱਕ ਏਜੰਸੀ ਆ C R I S I L, ਉਸ ਏਜੰਸੀ ਨੇ, ਸਰਕਾਰੀ ਏਜੰਸੀ ਨੇ ਅੰਕੜੇ ਦਿੱਤੇ ਆ ਵੀ ਪੂਰੇ ਦੇਸ਼ ਚੋਂ ਫਸਲ ਖਰੀਦਣ ਨੂੰ।